ਨੌਜਵਾਨੋ ਅਤੇ ਸਮੂਹ ਭੈਣ ਭਰਾਵੋ, ਆਪਣੇ ਹੱਕਾਂ ਲਈ ਸੰਘਰਸ਼ ਕਰਨ ਲਈ ਹਮੇਸ਼ਾ ਤਿਆਰ ਰਿਹਾ ਕਰੋ। ਜਿਹੜੀ ਇਹ ਘਟਨਾ ਹੈਗੀ ਹੈ ਟਿੱਬੀ ਰਾਜਸਥਾਨ ਦੀ ਆ, ਜਿੱਥੇ ਕਿ ਉਪਜਾਊ ਜ਼ਮੀਨਾਂ ਦੇ ਉੱਪਰ ਜਿਹੜੀ ਸ਼ਰਾਬ ਦੀ ਕੈਮੀਕਲ ਦੀਆਂ ਜਿਹੜੀਆਂ ਫੈਕਟਰੀ ਲਾਈ ਜਾ ਰਹੀ ਹੈ, ਜਿਹੜੇ ਕਿ ਫੈਕਟਰੀਆਂ ਦੇ ਨਾਲ ਪਹਿਲਾਂ ਦੇਖ ਲਓ ਕਿ ਪੰਜਾਬ ਦੀ ਕਿੰਨੀ ਧਰਤੀ ਪ੍ਰਭਾਵਿਤ ਹੋਈ ਹੈ, ਜੀਰੇ ਦੀ ਗੱਲ ਕਰੀਏ ਜਾਂ ਸਾਡੀਆਂ ਇੱਧਰ ਫੈਕਟਰੀਆਂ ਦੀ ਗੱਲ ਕਰੀਏ। ਇਸ ਕਰਕੇ ਚਾਹੁੰਦੇ ਹਾਂ ਜਿਹੜੀ ਉਪਜਾਊ ਜ਼ਮੀਨ ਨੂੰ ਖਰਾਬ ਨਾ ਕਰਿਆ ਜਾਵੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹਵਾ, ਧਰਤੀ ਤੇ ਪਾਣੀ ਨੂੰ, ਜਿਹੜੀਆਂ ਤਿੰਨੇ ਚੀਜ਼ਾਂ ਨੂੰ ਜਿਹੜੀ ਫੈਕਟਰੀ ਇਹ ਦੂਸ਼ਿਤ ਕਰਦੀ ਆ। ਇਸ ਕਰਕੇ ਚਾਹੁੰਦੇ ਆ ਕਿ ਜੇਕਰ ਮਨੁੱਖਤਾ ਨੂੰ ਬਚਾਉਣਾ, ਲੰਮੀਆਂ ਉਮਰਾਂ ਭੋਗਣੀਆਂ ਨੇ, ਜੇਕਰ ਬਿਮਾਰੀਆਂ ਤੋਂ ਬਚਣਾ, ਜਿਹੜੀਆਂ ਕੈਮੀਕਲ ਦੀਆਂ ਸ਼ਰਾਬ ਦੀਆਂ ਫੈਕਟਰੀਆਂ ਨਾ ਲੱਗਣ। ਕੱਲ੍ਹ ਬੜੀ ਅੱਤ ਦੀ ਗਰਮੀ ਸੀਗੀ। ਅੱਤ ਦੀ ਗਰਮੀ ਦੇ ਵਿੱਚ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਸਾਥ ਦਿੱਤਾ। ਰਾਜਸਥਾਨ ਦੇ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਬੁਲਾਇਆ ਸੀ ਸਾਨੂੰ, ਅਸੀਂ ਡਟ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ, ਹਮੇਸ਼ਾ ਸੰਘਰਸ਼ ਲਈ ਖੜ੍ਹੇ ਹਾਂ ਤੇ ਕਿਸਾਨੀ ਲਈ ਤੇ ਲੋਕਾਂ ਲਈ ਸੰਘਰਸ਼ ਕਰਦੇ ਰਵਾਂਗੇ। ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਥੋੜ੍ਹਾ ਜਿਹਾ ਸੋਸ਼ਲ ਮੀਡੀਆ ਤੋਂ ਹਟ ਕੇ ਚੰਗੇ ਕੰਮਾਂ ਵੱਲ ਵੀ ਜਿਹੜਾ ਧਿਆਨ ਦਿਆ ਕਰੋ। ਤੇ ਇਸ ਤੋਂ ਬਾਅਦ ਜਿਹੜਾ ਕਿ ਹੁਣ ਜਿਹੜਾ ਅਗਲਾ ਜਿਹੜਾ ਸੰਘਰਸ਼, ਜਿਹੜੀ ਲੰਮਾ ਸਮਾਂ ਹੁਣ ਇੱਥੇ ਸੰਘਰਸ਼ ਚੱਲਣਾ, ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਸੰਘਰਸ਼ ਦੇ ਵਿੱਚ ਬਾਰੀਆਂ ਬੰਨ੍ਹ ਕੇ ਆਇਓ। ਪਹਿਲਾਂ ਅੱਤ ਦੀ ਗਰਮੀ ਸੀ ਤੇ ਫਿਰ ਮੀਂਹ ਪੈਣ ਲੱਗ ਗਿਆ। ਮੀਂਹ ਦੇ ਵਿੱਚ, ਵਰਦੇ ਮੀਂਹ ਦੇ ਵਿੱਚ ਵੀ ਅਸੀਂ ਖੜ੍ਹੇ, ਗਰਮੀ 'ਚ ਵੀ ਖੜ੍ਹੇ। ਰਾਜਨੀਤਿਕ ਲੀਡਰ ਤੇ ਲੋਕ ਲੀਡਰ 'ਚ ਫਰਕ ਹੁੰਦਾ। ਤੁਹਾਡੇ ਲਈ ਲੜਾਈ ਜਾਰੀ।